ਘਰ 'ਚ ਰਹਿ ਕੇ ਤੇ ਮੇਰੇ ਤੇ ਹੀ ਰੋਬ ਝਾੜਨ ਡਈਆਂ ਜੇ। ਸਿੱਧੀਆਂ ਹੋ ਜਾਓ, ਕੁੜੀ ਨੂੰ ਵੇਖਣ ਆਈਆਂ ਜੇ ਤੇ ਕੁੜੀ ਨੂੰ ਵੇਖੋ। ਇਹ ਨਹੀਂ ਕਦੀ ਬਾਜ਼ਾਰ ਚਲੇ ਗਏ, ਕਦੀ ਕਿਤੇ ਚਲੇ ਗਏ।
ਦੀਦੀ।
ਰਿੰਪੀ, ਤੂੰ?
ਇਹ ਕੀ ਕਰਦੇ ਪਏ ਹੋ ਤੁਸੀਂ? ਉੱਥੇ ਬੈਠੋ ਤੁਸੀਂ।
ਹਾਏ ਹਾਏ, ਕੰਮ ਕਰਨ ਨਹੀਂ ਆ। ਹਾਏ, ਤੈਨੂੰ ਪਤਾ ਸਾਰਾ ਕੰਮ ਪਿਆ ਵਾ, ਆ ਝਾੜੂ ਲਾਣਾ ਵਾ, ਪੋਚੇ ਲਾਣੇ ਆ, ਫਿਰ ਉਸ ਤੋਂ ਬਾਅਦ ਕੱਪੜੇ ਵੀ ਕਿੰਨੇ ਪਏ ਹੋਏ, ਮੈਂ ਉਹ ਸਾਰੇ ਸਾਂਭਣੇ ਆ। ਮੈਨੂੰ ਕੰਮ ਕਰਨ ਦੇ।
ਹੋ ਗਿਆ ਤੁਹਾਡਾ? ਬੋਲਿਆ? ਤੁਹਾਨੂੰ ਨਹੀਂ ਪਤਾ ਲੱਗਦਾ, ਤੁਹਾਡਾ ਛੋਟਾ ਜਿਹਾ ਬੱਚਾ ਵਾ, ਤੇ ਤੁਸੀਂ ਸਾਰਾ ਦਿਨ ਕੰਮ ਕੰਮ ਕਰਦੇ ਰਹਿੰਦੇ ਹੋ।
ਯਾਰ, ਜੇ ਮੈਂ ਕੰਮ ਨਹੀਂ ਕਰਨਾ ਫਿਰ ਕੌਣ ਕਰੂਗਾ? ਇੱਥੇ ਕੋਈ ਹੈਗਾ ਵਾ ਹੱਥ ਪੈਰ ਹਿਲਾਉਣ ਵਾਲਾ?
ਕਿਉਂ, ਘਰ 'ਚ ਕੋਈ ਹੋਰ ਨਹੀਂ ਹੈਗਾ ਕਿ ਸਾਰੇ ਕੰਮ ਦਾ ਠੇਕਾ ਤੁਸੀਂ ਲਿੱਤਾ ਵਾ?
ਰਿੰਪੀ, ਹੋਰ ਤੇ ਬੜੇ ਜਾਣੇ ਆ।
ਤੁਸੀਂ ਬੈਠੋ ਇੱਥੇ ਰਮਾਨ ਨਾਲ। ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਉਹ ਨਹੀਂ ਨਹੀਂ, ਮੇਰੀ ਗੱਲ ਸੁਣ, ਹੋਰ ਤੇ ਇੱਥੇ ਬੜੇ ਜਾਣੇ ਆ, ਪਰ ਕੋਈ ਹੱਥ ਵੰਡਾਵੇ ਤਾਂ ਨਾ। ਇੱਥੇ ਸਾਰਿਆਂ ਨੂੰ ਪੱਕੀਆਂ ਪਕਾਈਆਂ ਹੀ ਚਾਹੀਦੀਆਂ ਵਾ।
ਕੋਈ ਨਾ, ਬਹੁਤ ਖਾ ਲਈ ਇਹਨਾਂ ਨੇ ਪੱਕੀਆਂ ਪਕਾਈਆਂ, ਹੁਣ ਇਹਨਾਂ ਨੂੰ ਪਕਾਉਣੀਆਂ ਪੈਣੀਆਂ ਤੇ ਖਵਾਉਣੀਆਂ ਵੀ ਪੈਣੀਆਂ ਵਾ।
ਕੀ ਕਹਿਣੀ ਆ ਤੂੰ?
ਕਹਿਣਾ ਕੀ ਆ ਮੈਂ, ਤੁਸੀਂ ਤੇ ਮੈਨੂੰ ਆਪਣੀ ਭੈਣ ਸਮਝਦੇ ਨਹੀਂ ਜੇ।
ਇਹ ਕੀ ਕਹਿਣੀ ਆ? ਤੇਰਾ ਦਿਮਾਗ ਖਰਾਬ ਆ? ਤੈਨੂੰ ਤੇ ਮੈਂ ਆਪਣੀ ਸਗੀ ਭੈਣ ਤੋਂ ਵੀ ਜ਼ਿਆਦਾ ਸਮਝਦੀ ਆ।
ਅੱਛਾ, ਜੇ ਸਕੀ ਸਮਝਦੇ ਹੁੰਦੇ ਨਾ ਤਾਂ ਮੈਨੂੰ ਸਾਰੀ ਗੱਲ ਦੱਸ ਦੇ ਕਿ ਤੁਹਾਡੇ ਨਾਲ ਕੀ ਕੀ ਹੋ ਰਿਹਾ ਤੁਹਾਡੇ ਘਰ 'ਚ। ਉਹ ਤਾਂ ਮੈਨੂੰ ਵੱਡੀ ਮੰਮੀ ਨੇ ਸਾਰਾ ਹੀ ਗੱਲ ਦੱਸਤੀ ਹੈ ਫੋਨ ਤੇ ਕਿ ਤੁਹਾਡੇ ਨਾਲ ਕੀ ਕੀ ਕਰ ਰਹੇ ਆ।
ਤੈਨੂੰ
ਤੁਹਾਡਾ ਇਹ ਕੋਈ ਫਰਜ਼ ਨਹੀਂ ਕਿ ਤੁਸੀਂ ਆਪਣੀ ਭੈਣ ਨੂੰ ਇੱਕ ਵਾਰ ਦੱਸੋ ਤਾਂ ਸਹੀ।
ਰਿੰਪੀ, ਦੱਸ ਕੇ ਕਰਨਾ ਕੀ ਸੀਗਾ? ਰਹਿਣਾ ਤੇ ਮੈਂ ਇੱਥੇ ਹੀ ਆ ਨਾ। ਤੈਨੂੰ ਵੀ ਪਤਾ ਵਾ ਮੇਰੇ ਪੇਕੇ 'ਚ ਕਿਹੜਾ ਕੁਛ ਕੋਈ ਹੈਗਾ ਵਾ ਕਿ ਜਿਹੜਾ ਆ ਕੇ ਇਹਨਾਂ ਦਾ ਸਾਹਮਣਾ ਕਰ ਸਕੇ। ਇਸ ਕਰਕੇ ਮੈਂ ਬਸ ਚੁੱਪ ਕਰਕੇ ਸੁਣਦੀ ਰਹੀ। ਨਾਲੇ ਧੀਆਂ ਦਾ ਇਸ ਤਰ੍ਹਾਂ ਹੀ ਆ।
ਅੱਛਾ, ਚੁੱਪ ਕਰਕੇ ਸੁਣਦੀ ਰਹੀ। ਇਹ ਸਾਰੀ ਉਮਰ ਸੁਣਦੇ ਰਹੋਗੇ? ਕਿੰਨੀ ਕੁ ਦੇਰ ਸੋਗੇ?
ਉਮਰ ਤੇ ਹੁਣ ਵੇਖ ਅੱਧੀ ਤੇ ਲੰਘ ਗਈ ਆ, ਹੁਣ ਅੱਧੀ ਕੁ ਰਹਿ ਗਈ, ਉਹ ਵੀ ਸੁਣ ਸੁਣ ਕੇ ਗੁਜ਼ਾਰ ਲਾਂਗੇ।
ਨਹੀਂ, ਮੇਰੇ ਹੁੰਦਿਆਂ ਹੁਣ ਤੁਹਾਨੂੰ ਕੋਈ ਗੱਲ ਸੁਣਨੀ ਨਹੀਂ ਪੈਣੀ।
ਕੀ ਕਹਿਣੀ ਆ ਤੂੰ? ਤੂੰ ਕੀ ਕਰੇਂਗੀ ਹੁਣ ਇਹਨਾਂ ਦੇ ਨਾਲ?
ਬਸ। ਵੇਖੀ ਜਾਓ ਮੈਂ ਕੀ ਕੀ ਕਰਦੀ ਅੱਗੇ।
ਬਸ ਤੁਹਾਨੂੰ ਮੇਰਾ ਥੋੜਾ ਸਾਥ ਦੇਣਾ ਪੈਣਾ।
ਸਾਥ ਕੀ ਮਤਲਬ? ਹਜੇ ਤੇ ਤੂੰ ਇਹਨਾਂ ਦਾ ਅਸਲੀ ਰੂਪ ਵੇਖਿਆ ਨਹੀਂ ਆ। ਹਜੇ ਤੇ ਸ਼ਾਂਤ ਬੈਠੇ ਆ ਕਿਉਂਕਿ ਇਕੱਲੇ ਆ, ਤੇ ਜਦੋਂ ਆ ਗਈ ਮਾਸੀ ਜੀ ਤੇ ਦੀਦੀ, ਉਦੋਂ ਵੇਖਿਓ ਇਹਨਾਂ ਦਾ ਰੂਪ ਕਿੰਨਾ ਵਿਕਰਾਲ ਹੋ ਜਾਂਦਾ।
ਅੱਛਾ।
ਇਹ ਤੇ ਨੂੰਹਾਂ ਨੂੰ ਕੋਈ ਸਮਝਦੇ ਨਹੀਂ ਆ। ਕੁੜੀ ਹੋਈ ਆ, ਇਹਨਾਂ ਨੂੰ ਖੁਸ਼ੀ ਮਨਾਣੀ ਚਾਹੀਦੀ ਆ। ਖੁਸ਼ੀ ਕੀ ਇਹਨਾਂ ਨੇ ਮਨਾਣੀ, ਇਹਨਾਂ ਨੂੰ ਤੇ ਸ਼ੌਕ ਹੀ ਲੱਗ ਗਿਆ ਕਿ ਸਾਡੇ ਘਰੇ ਕੁੜੀ ਕਿਉਂ ਹੋ ਗਈ, ਇਹ ਤੇ ਪੱਥਰ ਆ। ਮੈਨੂੰ ਅੱਜ ਤੱਕ ਸਮਝ ਨਹੀਂ ਆਈ ਆ ਲੋਕੀ ਧੀਆਂ ਨੂੰ ਪੱਥਰ ਕਿਉਂ ਸਮਝਦੇ ਆ।
ਦੀਦੀ, ਤੁਹਾਡੀ ਭੈਣ ਤੁਹਾਡੇ ਨਾਲ ਵਾਅਦਾ ਕਰਦੀ ਆ, ਜੋ ਕੁਝ ਤੁਹਾਡੇ ਨਾਲ ਹੋਇਆ ਨਾ, ਇੱਕ ਇੱਕ ਚੀਜ਼ ਦਾ ਬਦਲਾ ਇਹਨਾਂ ਕੋਲ ਲੈ ਕੇ ਛੱਡਾਂਗੀ ਮੈਂ, ਕਿ ਮੇਰੀ ਭੈਣ ਨੂੰ ਛੱਡੋ। ਬਸ ਤੁਹਾਨੂੰ ਮੇਰਾ ਸਾਥ ਦੇਣਾ ਪੈਣਾ ਦੀਦੀ। ਬਾਕੀ ਗੱਲ ਇਹਨਾਂ ਦੇ ਰੂਪ ਵੇਖਣ ਦੀ, ਉਹ ਤਾਂ ਮੈਂ ਕੱਲ ਦੇ ਦੇਖ ਹੀ ਰਹੀ ਹਾਂ। ਅਜੇ ਇਹਨਾਂ ਨੇ ਮੇਰਾ ਰੂਪ ਨਹੀਂ ਦੇਖਿਆ। ਤੇ ਬਾਕੀ ਤੁਹਾਨੂੰ ਵੀ ਪਤਾ ਆਪਣੀ ਭੈਣ ਦਾ, ਕਿੰਨੇ ਕਿੰਨੇ ਨੂੰ ਸਿੱਧੇ ਕੀਤਾ ਵਾ। ਠੀਕ ਹੈ, ਤੇ ਹੁਣ ਆਪਾਂ ਦੋਵਾਂ ਭੈਣਾਂ ਰਲ ਕੇ ਸਾਰੇ ਟੱਬਰ ਨੂੰ ਸਿੱਧਾ ਕਰਨਾ ਵਾ। ਠੀਕ ਹੈ, ਚਲੋ ਆਨੀ ਮੈਂ ਫਿਰ, ਠੀਕ ਹੈ।
ਰਿੰਪੀ, ਆਈਏ ਪੁੱਤ, ਬਾਜ਼ਾਰ ਜਾਣਾ ਤੇ ਕਹਿੰਦੀ ਵੀ ਸਾਂ ਜਾਣਾ ਤੇ ਆਈਏ ਬਾਜ਼ਾਰ ਚੱਲੀਏ ਫਿਰ।
ਕਿੱਥੇ ਚੱਲੇ ਜੇ?
ਬਾਜ਼ਾਰ ਕਹਿੰਦੀ ਸੀ ਮੈਂ ਜਾਣਾ ਤੇ ਤਾਈ ਜੀ ਮੇਰੇ ਨਾਲ ਬਾਜ਼ਾਰ ਚੱਲੋ।
ਨਾ ਤੁਸੀਂ ਆਪਣੀ ਮਰਜ਼ੀ ਕਰਨੀ ਹੋ, ਜੀ ਕੀਤਾ ਤੇ ਬਾਜ਼ਾਰ ਨੂੰ ਤੋਂ ਪਏ, ਜੀ ਕੀਤਾ ਤੇ ਇਧਰ ਨੂੰ ਆ ਗਏ। ਮੇਰਾ ਘਰ ਹੈ, ਮੇਰੇ ਨਾਲ ਪਹਿਲਾਂ ਗੱਲ ਕਰੋ, ਘਰ ਦਾ ਕੰਮ ਧੰਦਾ ਮੁਕਾਓ, ਫੇਰ ਜਿੱਥੇ ਜਾਣਾ ਜਾਓ। ਹੈਂ, ਤੁਹਾਡਾ ਜੀ ਕੀਤਾ ਤੁਰ ਪਏ, ਤੁਹਾਡਾ ਜੀ ਕੀਤਾ ਆ ਗਏ। ਉਹ ਰਿੰਪੀ ਤੇਰੀ ਕੁਛ ਲੱਗਦੀ ਆ, ਮੇਰੀ ਨਹੀਂ ਉਹ ਕੁਛ ਵੀ ਲੱਗਦੀ। ਤੇਰੀ ਧੀ ਹੋਊਗੀ, ਮੇਰੀ ਉਹ ਕੀ ਲੱਗਦੀ ਆ? ਕੁਛ ਨਹੀਂ। ਤੇ ਇਸ ਕਰਕੇ ਘਰ ਦਾ ਕੰਮ ਕਰੋ ਪਹਿਲਾਂ ਤੇ ਫਿਰ ਜਿੱਥੇ ਜਾਣਾ ਜਾਓ। ਇੱਕ ਨਹੀਂ ਮਾਣ, ਦੂਜੀ ਹੋਰ ਆ ਗਈ ਆ। ਹੈਂ, ਕੌਣ ਗੱਲ ਮੇਰੇ ਘਰ 'ਚ ਰਹਿ ਕੇ ਤੇ ਮੇਰੇ ਤੇ ਹੀ ਰੋਬ ਝਾੜਨ ਡਈਆਂ ਜੇ। ਸਿੱਧੀਆਂ ਹੋ ਜਾਓ, ਕੁੜੀ ਨੂੰ ਵੇਖਣ ਆਈਆਂ ਜੇ ਤੇ ਕੁੜੀ ਨੂੰ ਵੇਖੋ। ਇਹ ਨਹੀਂ ਕਦੀ ਬਾਜ਼ਾਰ ਚਲੇ ਗਏ, ਕਦੀ ਕਿਤੇ ਚਲੇ ਗਏ। ਮਰਜ਼ੀਆਂ ਤੁਹਾਡੀਆਂ ਨਹੀਂ ਚੱਲਣੀਆਂ, ਮੇਰੀ ਚੱਲਣੀ ਆ।
ਧੀਏ, ਤੂੰ ਕਾਹਨੂੰ ਇੰਨੀ ਖੇਚਲ ਕਰਦੀ ਹੈ?
ਬਸ ਦੇਖਿਆ ਨਾ, ਫਿਰ ਮੈਂ ਨਾਂ ਦੀ ਧੀ ਆ ਨਾ, ਤੁਹਾਡੀ ਕੁੱਖੋਂ ਨਹੀਂ ਨਾ ਜਨਮ ਲਿਆ। ਤੁਸੀਂ ਤੇ ਮੈਨੂੰ ਬਸ ਕਹਿੰਦੇ ਹੋ ਧੀਏ ਧੀਏ ਧੀਏ, ਦਿਲੋਂ ਤੇ ਨਹੀਂ ਨਾ ਮੰਨਦੇ ਧੀਏ।
ਨਹੀਂ ਧੀਏ, ਤੂੰ ਤੇ ਮੇਰੀ ਧੀਆਂ ਵਰਗੀ ਐ। ਮੈਂ ਤੈਨੂੰ ਆਪਣੀ ਧੀ ਸਮਝਦੀ ਆ। ਤੂੰ ਕਿਤੇ ਐ ਨਾ ਸੋਚ ਕਿ ਮੈਂ ਤੈਨੂੰ ਧੀ ਨਹੀਂ ਸਮਝਦੀ। ਲੈ ਕੁਰਸੀ ਬੈਠ ਲੈ।
ਜੇ ਮੈਨੂੰ ਨਾ ਤੁਸੀਂ ਧੀ ਸਮਝਦੇ ਹੁੰਦੇ ਤੇ ਤੁਸੀਂ ਮੈਨੂੰ ਇੱਕ ਵਾਰੀ ਆਵਾਜ਼ ਦਿੰਦੇ ਕਿ ਭਾਬੀ ਘਰ ਨਹੀਂ ਹੈਗੀ ਤੇ ਆ ਕੇ ਰੋਟੀ ਬਣਾ ਜਾ। ਤੁਸੀਂ ਇੰਨਾ ਵੀ ਨਹੀਂ ਮੈਨੂੰ ਸਮਝਦੇ, ਕਹਿੰਦੇ ਰਹਿੰਦੇ ਹੋ ਧੀਏ ਧੀਏ ਧੀਏ। ਮੇਰਾ ਵੀ ਕੋਈ ਫਰਜ਼ ਬਣਦਾ ਹੈ ਮੈਂ ਆ ਕੇ ਆਪਣੀ ਮਾਂ ਨੂੰ ਰੋਟੀ ਬਣਾਵਾਂ। ਮੈਂ ਤੇ ਤੁਹਾਨੂੰ ਮਾਂ ਸਮਝਦੀ ਹਾਂ, ਪਰ ਤੁਸੀਂ ਨਹੀਂ ਮੈਨੂੰ ਧੀ ਸਮਝਦੇ।
ਨਹੀਂ ਧੀਏ, ਮੈਂ ਤੈਨੂੰ ਧੀ ਓ ਸਮਝਦੀ ਆ।
ਤੇ ਫਿਰ ਤੁਸੀਂ ਦੱਸਦੇ ਨਾ ਕਿ ਆ ਕੇ ਰੋਟੀ ਬਣਾ ਜਾ।
ਤੇਰੇ ਮਨ ਦਾ ਭੁਲੇਖਾ ਵੈ। ਤੂੰ ਵੀ ਬਹੁਤ ਚੰਗੀ ਐ ਤੇ ਤੇਰੀ ਸੱਸ ਵੀ ਬਹੁਤ ਚੰਗੀ ਐ। ਆ ਜਿਹੜੀ ਮੇਰੀ ਨੂੰਹ ਹੈਗੀ ਨਾ, ਉਹ ਚੰਡਾਲਣੀ ਹੈਗੀ ਆ। ਮੈਨੂੰ ਨਾ ਉਹਦੇ ਕੋਲੋਂ ਡਰ ਬੜਾ ਲੱਗਦਾ ਹੈ। ਮੈਂ ਤਾਂ ਪਿੱਛੇ ਡਰਦੀ ਮਾਰੀ ਤੈਨੂੰ ਕੁਛ ਕਹਿੰਦੀ ਨਹੀਂ।
ਝਾਈ ਜੀ, ਉਹ ਤੇ ਮੈਨੂੰ ਪਾਪਾ ਜੀ ਮਿਲੇ ਆ ਤੇ ਉਹਨਾਂ ਨੇ ਮੈਨੂੰ ਦੱਸਿਆ ਹੈ ਕਿ ਤੇਰੀ ਭਰਜਾਈ ਘਰ ਨਹੀਂ ਹੈਗੀ 3 ਦਿਨਾਂ ਤੋਂ, ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ ਨਹੀਂ ਤੇ ਕਿ ਉਹ ਘਰ ਨਹੀਂ ਹੈਗੇ।
ਨਹੀਂ, ਉਹਦੀ ਨਾ ਭਤੀਜੀ ਹੋਈ ਹੋਈ ਹੈ, ਉਹ ਤਾਂ ਪੇਕੇ ਗਈ ਹੈ।
ਭਤੀਜੀ? ਲੋ ਝਾਈ ਜੀ, ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ ਤੇ ਨਾਲ ਭਰਜਾਈ ਨੂੰ ਵੀ ਵਧਾਈਆਂ। ਮੈਨੂੰ ਤੇ ਨਾ ਸੁਣ ਕੇ ਬੜੀ ਖੁਸ਼ੀ ਹੋਈ ਹੈ। ਉਹਨਾਂ ਦੇ ਕੋਈ ਬੱਚਾ ਨਹੀਂ ਸੀ ਨਾ ਪਹਿਲੇ, ਤੇ ਚਲੋ ਕੁੜੀ ਮੁੰਡੇ 'ਚ ਕਿਹੜਾ ਫਰਕ ਹੈ।
ਨਹੀਂ, ਕਿਤੇ ਉਹਨੂੰ ਵਧਾਈ ਨਾ ਦੇ ਦੀ ਆਪਣੀ ਭਰਜਾਈ ਨੂੰ। ਜੇ ਤੂੰ ਵਧਾਈ ਦੇ ਤਾਂ ਉਹਦਾ ਮੂੰਹ ਐਡਾ ਬਣਿਆ ਹੋਇਆ ਈ ਕਿ ਕੁੜੀ ਜੋ ਹੋ ਗਈ ਹੈ।
ਤੇ ਫਿਰ ਕੀ ਹੋਇਆ, ਕੁੜੀਆਂ ਕੋਈ ਮਾੜੀਆਂ ਹੁੰਦੀਆਂ?
ਨਹੀਂ, ਅਸੀਂ ਕਹਿੰਦੇ ਆ ਨਾ ਮਾੜੀਆਂ ਨਹੀਂ ਹੁੰਦੀਆਂ, ਪਰ ਜੇ ਉਹਦਾ ਮੂੰਹ ਐਡਾ ਬਣਿਆ ਹੋਇਆ ਈ, ਵਧਾਈ ਨਾ ਦੇ ਦੀ ਉਹਨੂੰ ਕਿਤੇ।
ਆਪ ਇੱਕ ਕੁੜੀ ਹੋ ਕੇ ਕੁੜੀ ਦੇ ਜਨਮ ਹੋਣ ਤੇ ਇੰਨਾ ਦੁਖੀ, ਪਤਾ ਨਹੀਂ ਅੱਜ ਕੱਲ੍ਹ ਕੀ ਸਮਾਂ ਆ ਗਿਆ। ਜਦੋਂ ਮੁੰਡੇ ਜੰਮਦੇ ਆ ਉਦੋਂ ਤੇ ਬੜੇ ਲੱਡੂ ਵੰਡਦੇ ਆ, ਆਂਢ ਗੁਆਂਢ ਕਿੰਨੇ ਖੁਸ਼ ਹੁੰਦੇ ਆ, ਤੇ ਜਦੋਂ ਧੀ ਘਰ ਆਉਂਦੀ ਹੈ ਤੇ ਇੰਜ ਮੂੰਹ ਬਣਾ ਲੈਂਦੇ ਆ, ਮਾਵਾਂ ਹੀ ਮੂੰਹ ਬਣਾ ਲੈਂਦੀਆਂ। ਵੇਖ ਲਓ।
ਇਹ ਹੁਣ ਕੀ ਕਰ ਸਕਦੀ ਆ? ਨਹੀਂ, ਉਹ ਪਤਾ ਕੀ ਚਾਹੁੰਦੀ ਉਹ? ਕਿ ਮੇਰੀ ਪੇਕਿਆ ਘਰ ਵੀ ਜੈ ਜੈਕਾਰ ਹੋਵੇ ਤੇ ਸਹੁਰਿਆਂ ਘਰ ਵੀ ਮੇਰੀ ਜੈ ਜੈਕਾਰ ਹੋਵੇ। ਉਹ ਇਹ ਚਾਹੁੰਦੀ ਉਹ।
ਅੱਛਾ।
ਤੂੰ ਇੰਜ ਕਰ ਕਿ ਉੱਥੇ ਰੱਖ ਕੇ ਨਾ ਡੱਬਾ ਤੇ ਸਬਜ਼ੀ ਪਾ ਕੇ ਤੇ ਰੋਟੀ ਪਾ ਕੇ ਨਾ ਤੇ ਇਹ ਡੱਬਾ ਆਪਣਾ ਨਾਲ ਹੀ ਲੈ ਜਾ। ਜੇ ਉਹਨੇ ਤੈਨੂੰ ਵੇਖ ਲਿਆ ਨਾ, ਉਹਨੇ ਬੜਾ ਗੁੱਸਾ ਕਰਨਾ ਹੀ।
ਝਾਈ ਜੀ, ਫਿਰ ਕੀ ਹੋ ਗਿਆ ਜੇ ਮੈਂ ਤੁਹਾਡੀ ਧੀ ਬਣੀ ਆ ਤੇ? ਫਿਰ ਦੱਸੋ ਨਾ ਕੀ ਹੋਇਆ ਜੇ ਮੈਂ ਰੋਟੀ ਤੁਹਾਡੇ ਵਾਸਤੇ ਲੈ ਹੀ ਆਈ ਆ।
ਧੀਏ, ਤੂੰ ਇੰਜ ਕਰ, ਇਹ ਫਟਾਫਟ ਰੋਟੀ ਉੱਥੇ ਰੱਖ ਕੇ ਨਾ ਡੱਬਾ ਤੇ ਤੂੰ ਛੇਤੀ ਛੇਤੀ ਚੱਲ ਗਿਆ, ਉਹ ਤੈਨੂੰ ਵੇਖ ਕੇ ਬਰਦਾਸ਼ਤ ਨਹੀਂ ਕਰਦੀ।
ਚਲੋ, ਜਿੰਜ ਤੁਸੀਂ ਕਹਿੰਦੇ ਹੋ। ਹੇ ਰੱਬਾ, ਇੰਜ ਕਿਉਂ ਹੁੰਦਾ ਹੈ? ਜਿਹੜੀ ਆਪਣੀ ਕੁੱਖੋਂ ਧੀ ਜੰਮੀ ਹੋਵੇ ਉਹੀਓ ਧੀ ਹੁੰਦੀ ਹੈ, ਉਂਝ ਕੋਈ ਧੀ ਨਹੀਂ ਬਣ ਸਕਦੀ।
ਧੀਏ, ਜੇ ਤੈਨੂੰ ਮੈਂ ਮਾੜਾ ਚੰਗਾ ਕੁਛ ਕਹਿੰਦੀ ਆ ਨਾ, ਤੇ ਮੈਂ ਆਪਣੀ ਨੂੰਹ ਤੋਂ ਡਰਦੇ ਮਾਰੇ ਤੈਨੂੰ ਕਹਿੰਦੀ ਆ।
ਕਿਰਨ, ਕਿਰਨ, ਕੀ ਕਰਨ ਡਈ ਆ?
ਕੁਛ ਨਹੀਂ, ਆ ਨਾ ਥੋੜੀ ਰਸੋਈ ਜੀ ਸਾਫ਼ ਕਰਨ ਦੀ, ਬੜੀ ਗੰਦੀ ਹੋਈ ਪਈ ਆ।
ਜੇ ਕਾਸ਼ਵੀ ਸੁੱਤੀ ਆ ਨਾ ਤੇ ਤੂੰ ਨਾਲ ਹੀ ਕੰਮ ਲੱਗ ਜਾ ਹਨਾ, ਤੇਰਾ ਕੰਮ ਚੰਗਾ।
ਆਹੋ।
ਇੱਕ ਕੰਮ ਕਰ, ਤੇ ਕੱਪੜੇ ਤੂੰ ਪਾਈ ਆ, ਆ ਪਾ ਜੁੱਤੀ ਤੇ ਚੱਲ ਮੇਰੇ ਨਾਲ।
ਹਾਂਜੀ, ਦੱਸੋ। ਚੱਲ ਮੇਰੇ ਨਾਲ, ਉਹ ਤੁਹਾਨੂੰ ਲਿਸਟ ਸਾਰੀ ਮੈਂ ਦੇ ਤੇ ਦਿੱਤੀ ਆ।
ਉਹਨੂੰ ਮੇਰੇ ਨਾਲ ਚੱਲ ਤੂੰ
ਕਿੱਥੇ?
ਬਾਜ਼ਾਰ ਸਮਾਨ ਲੈਣ।
ਤੁਸੀਂ ਨਹੀਂ ਜਾਓਗੇ?
ਨਹੀਂ, ਤੂੰ ਨਾਲ ਚੱਲ, ਆਪੇ ਮੰਮੀ ਉਹਨੂੰ ਸਾਂਭ ਲੈਂਦੇ ਕਾਸ਼।
ਉਹ ਨਹੀਂ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਵਾ, ਐਵੇਂ ਜੇ ਉਹ ਰੋ ਪਈ ਨਾ ਫਿਰ ਮੰਮੀ ਕੋਲ ਸਾਂਭੀ ਨਹੀਂ ਜਾਣੀ। ਮੰਮੀ ਕੋ ਤੁਹਾਨੂੰ ਪਤਾ ਅੱਗੇ ਕਿਹੜਾ ਮੰਮੀ ਫੜਦੇ ਆ ਜਿਹੜਾ ਮੰਮੀ ਕੋਲ ਸਾਂਭਿਆ ਜਾਣਾ ਵਾ।
ਮੇਰੀ ਗੱਲ ਸੁਣ, ਮੰਮੀ ਨੇ ਨਾ ਆਪਣੇ ਵੀ ਨਿਆਣੇ ਪਾਲੇ ਆ, ਠੀਕ ਹੈ? ਤੇ ਇਸ ਕਰਕੇ ਇਹ ਨਹੀਂ ਕਿ ਮੰਮੀ ਨੂੰ ਨਿਆਣੇ ਸਾਂਭਣੇ ਨਹੀਂ ਆਉਂਦੇ।
ਆਪਣੇ
ਜੁੱਤੀ ਪਾ ਤੇ ਚਲਾ ਬਾਹਰ, ਆ ਜਾ ਬਾਹਰ ਛੇਤੀ ਛੇਤੀ, ਮਿੰਟੋ ਮਿੰਟੀ, ਬਹੁਤਾ ਟਾਈਮ ਨਾ ਲਾਵੀਂ ਹੁਣ।
ਆਪਣੇ ਠੀਕ ਆ, ਠੀਕ ਆ, ਆਪਣੇ ਹੀ ਪਾਲੇ ਆ, ਆਪਣੇ ਮੁੰਡੇ ਦੇ ਤੇ ਪਾਲਣ ਨਹੀਂ ਦੇ। ਬਸ ਇਹ ਆ ਕਿ ਮੁੰਡਾ ਆਉਣਾ ਚਾਹੀਦਾ ਸੀਗਾ, ਇਹੋ ਹੀ ਕਿਤੇ ਮੁੰਡਾ ਆ ਜਾਂਦਾ ਫੇਰ ਭਾਵੇਂ ਪਾਲ ਲੈਂਦੀ ਤੁਹਾਡੀ ਮੰਮੀ। ਹੁਣ ਕੁੜੀ ਹੋਈ ਆ ਨਾ, ਉਹਨੇ ਨਹੀਂ ਪਾਲਣੇ। ਕੋਈ ਨਹੀਂ, ਮੇਰੀ ਮਾਸੀ ਤੇ ਮੇਰੀ ਭੈਣ ਹੈਗੀ ਆ, ਉਹਨਾਂ ਨੇ ਸਾਂਭ ਲੈਣਾ, ਉਹਨਾਂ ਦਾ ਮੈਨੂੰ ਪਤਾ ਵਾ। ਤੁਹਾਡੀ ਮੰਮੀ ਤੋਂ ਤਾਂ ਮੈਨੂੰ ਕੋਈ ਆਸ ਨਹੀਂ।
ਬਸ ਕਰ ਜਾ ਹੁਣ, ਆ ਜਾ।
ਉਹ ਆ ਗਈ, ਆ ਗਈ।
ਬਸ ਕੰਮ ਨਹੀਂ ਤੁਹਾਨੂੰ ਕੋਈ ਵੀ। ਇੱਕ ਅੰਦਰ ਕਿਤਾਬ ਲਾ ਕੇ ਬੈਠੀ ਰਹਿੰਦੀ ਆ ਤੇ ਦੂਜੀ ਬਸ ਮੋਬਾਈਲ ਵੇਂਦੀ ਰਹਿੰਦੀ ਆ। ਮਾਂ ਵੇਖ ਆਪ ਸਾਰਾ ਦਿਨ ਚੁੱਲ੍ਹੇ 'ਚ ਲੱਗੀ ਰਹਿੰਦੀ ਆ ਤੇ ਤੁਹਾਨੂੰ ਨਹੀਂ ਕਹਿੰਦੀ ਕੋਈ ਕੰਮ ਕਾਰ ਕਰ ਲੋ। ਮਾਂ ਨਾਲ ਕੋਈ ਕੰਮ ਹੀ ਕਰਵਾ ਦਿਆ ਕਰੋ।
ਦਾਦੀ, ਆ ਵੇਖੋ ਕੀ ਆ ਇਹ।
ਕੀ ਐ?
ਆ ਵੇਖੋ, ਭੈਣ ਐਕਟਿਵਾ ਚਲਾ ਰਹੀ ਸੀ ਤੇ ਭਰਾ ਮਗਰ ਬੈਠਾ ਸੀ।
ਹਾਂ।
ਤੇ ਭੈਣ ਡਿੱਗ ਪਈ।
ਹਾਂ।
ਤੇ ਭਰਾ ਨੇ ਉਹਨੂੰ ਦਵਾ ਦਵ ਜਾ ਕੇ ਹਸਪੀਟਲ 'ਚ ਦਾਖਲ ਕਰਵਾਇਆ ਤੇ ਡਾਕਟਰ ਕਹਿੰਦੇ ਜੇ ਟਾਈਮ ਸਿਰ ਨਾ ਆਂਦੇ ਤੇ ਭੈਣ ਨੇ ਮਰ ਜਾਣਾ ਸੀ। ਆਹ ਵੇਖੋ, ਜਲਦੀ ਵੇਖੋ।
ਇਹ ਵੇਖਿਆ?
ਹਾਂਜੀ।
ਇਹਦਾ ਮਤਲਬ ਆ ਭਰਾ ਨੇ ਭੈਣ ਦੀ ਜਾਨ ਬਚਾਈ।
ਉਹ ਤਾਂ ਵੇਖ ਹੀ ਰਿਹਾ ਹੈਗਾ, ਸਹੀ ਗੱਲ ਹੈ।
ਵੇਖ ਗਏ ਨਾ, ਹੈਨਾ? ਤੇ ਜੇ ਭੈਣ ਉੱਥੇ ਡਿੱਗੀ ਰਹਿੰਦੀ, ਕਿਸੇ ਨੂੰ ਕੀ ਲੋੜ ਪਈ ਸੀ ਚੁੱਕਣ ਦੀ? ਦੱਸ ਪੁੱਤ, ਹੈਨਾ?
ਗੱਲ ਤਾਂ ਸਹੀ ਹੈ ਦਾਦੀ।
ਸਹੀ ਹੈ ਨਾ? ਤੇ ਹੁਣ ਇਹ ਦੱਸ, ਭਰਾ ਹੋਣਾ ਜ਼ਰੂਰੀ ਹੈ ਨਾ ਪੁੱਤ?
ਜੇ ਭਰਾ ਜਾਨ ਬਚਾਉਂਦੇ ਨੇ ਫਿਰ ਤਾਂ ਜ਼ਰੂਰੀ ਆ ਦਾਦੀ।
ਤੇ ਪੁੱਤ, ਭਰਾ ਜਾਨ ਕੀ, ਭਰਾ ਹਰ ਚੀਜ਼ 'ਚ ਮਦਦ ਕਰਦੇ ਆ।
ਸੱਚੀ ਦਾਦੀ?
ਹਾਂ ਪੁੱਤ, ਤੂੰ ਨਾ ਰੱਬ ਗਾੜੀ ਅਰਦਾਸਾਂ ਕਰਿਆ ਕਰ ਕਿ ਰੱਬਾ ਸਾਡਾ ਵੀ ਇੱਕ ਛੋਟਾ ਜਿਹਾ ਵੀਰਾ ਹੋਵੇ ਤੇ ਸਾਡੇ ਦੁੱਖ ਸੁੱਖ ਦਾ ਸਾਥੀ ਹੋਵੇ। ਠੀਕ ਹੈ? ਤੂੰ ਆਪਣੀ ਮੰਮੀ ਨੂੰ ਕਹਿ ਖਾਂ, ਮੰਮੀ ਨੂੰ ਕਿਉਂ ਨਹੀਂ ਕਹਿੰਦੀ ਕਿ ਮੰਮੀ ਜੀ ਬਾਬਾ ਜੀ ਨੂੰ ਕਹੋ ਕਿ ਸਾਨੂੰ ਇੱਕ ਛੋਟਾ ਜਿਹਾ ਵੀਰਾ ਦਿਓ।
ਗੱਲ ਤਾਂ ਸਹੀ ਹੈ ਦਾਦੀ, ਭਰਾ ਤਾਂ ਫਿਰ ਬੜੇ ਚੰਗੇ ਹੁੰਦੇ ਹੋਣੇ ਨੇ।
ਬਹੁਤ ਚੰਗੇ ਹੁੰਦੇ ਭਰਾ। ਵੇਖ ਪੁੱਤ, ਕੱਲ ਨੂੰ ਤੁਹਾਡਾ ਮੈਂ ਵਿਆਹ ਤੇ ਕਰਨਾ ਹੀ ਆ, ਸਾਰੇ ਕਰਦੇ ਆ, ਠੀਕ ਹੈ ਨਾ? ਤੁਸੀਂ ਆਪਣੇ ਘਰ ਜਾਂਦੇ ਆ, ਮੰਨ ਲਓ ਕਿ ਜੇ ਸਹੁਰੇ ਗੰਦੇ ਨਿਕਲ ਆਣ, ਤੁਹਾਨੂੰ ਕੁੱਟ ਮਾਰ ਕਰਨ, ਤੇ ਤੁਹਾਡੇ ਮਾਂ ਪਿਓ ਦੇ ਉਤਰਾ ਬੁੱਢੇ ਹੋਣਾ, ਤੇ ਮੇਰਾ ਕੀ ਪਤਾ ਮੈਂ ਉਦੋਂ ਇੱਥੇ ਹੋਣਾ ਕਿ ਨਹੀਂ ਹੋਣਾ, ਰੱਬ ਨੂੰ ਪਿਆਰੀ ਨਹੀਂ ਹੋ ਜਾਣਾ। ਪੁੱਤ, ਜੇ ਤੁਹਾਡੀ ਸੱਸ ਜਾਂ ਤੁਹਾਡਾ ਸਹੁਰਾ ਜਾਂ ਤੁਹਾਡਾ ਘਰ ਵਾਲਾ ਤੁਹਾਡੇ ਨਾਲ ਕੋਈ ਕੁੱਟ ਮਾਰ ਕਰੂਗਾ ਤੇ ਕਿੰਨੇ ਖਲੋਣਾ? ਨਾ ਤਾਂ ਤੇਰੇ ਪਿਓ 'ਚ ਜਾਨ ਹੋਣੀ ਆ, ਨਾ ਤੇਰੀ ਮਾਂ 'ਚ ਜਾਨ ਹੋਣੀ ਆ, ਤੇ ਕੌਣ ਖਲੋਊਗਾ ਤੁਹਾਡੇ ਨਾਲ?
ਭਰਾ ਹੀ ਖਲੋਊਗਾ।
ਭਰਾ ਹੀ ਖਲੋਊਗਾ। ਐਸ ਕਰਕੇ ਪੁੱਤ, ਆਪਣੀ ਮੰਮੀ ਕੋਲ ਜਾ ਤੇ ਮੰਮੀ ਨੂੰ ਜਾ ਕੇ ਕਹਿ ਕਿ ਮੰਮੀ ਜੀ, ਤੁਸੀਂ ਬਾਬਾ ਜੀ ਦੇ ਗਾੜੀ ਅਰਦਾਸ ਕਰੋ ਕਿ ਸਾਡਾ ਵੀ ਇੱਕ ਵੀਰਾ ਹੋਵੇ।
ਠੀਕ ਆ?
ਹੂੰ।
ਸਮਝ ਗਈ ਮੇਰੀ ਗੱਲ?
ਹਾਂ ਦਾਦੀ, ਫੇਰ ਤਾਂ ਜਿਨ੍ਹਾਂ ਦੇ ਭਰਾ ਹੋਣੇ ਨੇ ਉਹ ਕਿੰਨੀਆਂ ਖੁਸ਼ ਹੋਣੀਆਂ ਨੇ ਭੈਣਾਂ, ਹਨਾ?
ਹੁੰਦੀ ਹੈ ਨਾ? ਤੇਰਾ ਦਿਲ ਕਰਦਾ ਨਹੀਂ ਕਿ ਤੂੰ ਵੀ ਆਪਣੇ ਵੀਰੇ ਨੂੰ ਆਪਣੀ ਗੋਦੀ 'ਚ ਖਿਡਾਵੇ, ਉਹਨੂੰ ਚੀਜ਼ੀਆਂ ਲਿਆ ਕੇ ਦਵੇਂ, ਹੈ ਨਾ?
ਹਾਂ ਦਾਦੀ। ਹੂੰ।
ਉਹਨਾਂ ਨਾਲ ਗੱਲਾਂ ਕਰੇ, ਹੈ ਨਾ?
ਹੂੰ। ਹਾਂਜੀ ਦਾਦੀ, ਬਿਲਕੁਲ ਸਹੀ ਗੱਲ ਆ ਤੁਹਾਡੀ।
ਹੈ ਨਾ? ਚੱਲ। ਉਤਰਾ ਤੇ ਪੂਜਾ ਤੂੰ ਮੰਨਣਾ ਨਹੀਂ ਸੀ, ਪਰ ਹੁਣ ਤੇਰੀ ਲਾਦ ਹੀ ਤੈਨੂੰ ਮਨਾਊਗੀ।
ਦਾਦੀ ਦੀ ਗੱਲ ਬਿਲਕੁਲ ਸਹੀ ਆ। ਜੇ ਕਿਤੇ ਸਾਡਾ ਵੀ ਵੀਰਾ ਹੋਇਆ ਨਾ, ਤੇ ਮੇਰੇ ਤਾਂ ਕਿੰਨੇ ਹੀ ਸ਼ੌਂਕ ਨੇ, ਮੈਂ ਤਾਂ ਰੱਖੜੀ ਵੀ ਬੰਨੂ ਉਹਦੇ, ਫਿਰ ਤਾਂ ਮੇਰੇ ਮਨ ਦੇ ਸਾਰੇ ਹੀ ਸ਼ੌਂਕ ਪੂਰੇ ਹੋ ਜਾਣੇ ਆ। ਗੱਲ ਦਾਦੀ ਬਿਲਕੁਲ 16 ਆਨੇ ਸਹੀ ਕਹਿ ਕੇ ਗਏ ਨੇ। ਮੈਨੂੰ ਜਾਣਾ ਹੀ ਪੈਣਾ ਮੰਮੀ ਕੋਲ। ਮੈਂ ਚੱਲਦੀ ਆ ਮੰਮੀ ਕੋਲ। ਦੀਦੀ ਨਾਲ ਗੱਲ ਕਰਾਂ? ਨਹੀਂ, ਦੀਦੀ ਨਾਲ ਨਹੀਂ, ਸਿੱਧਾ ਮੰਮੀ ਨਾਲ ਹੀ ਜਾ ਕੇ ਗੱਲ ਕਰਦੀ ਆ। ਦੀਦੀ ਕਿਹੜਾ ਮੇਰੀ ਸੁਣਦੇ ਆ।
ਬਾਬਾ ਜੀ।
ਜੈ ਜੈ ਹੋ, ਜੈ ਹੋ, ਜੈ ਹੋ। ਆ ਗਿਆ ਬੱਚਾ?
ਆ ਗਏ ਆ ਜੀ।
ਸ਼ੁਕਰ ਹੈ, ਸ਼ੁਕਰ ਹੈ।
ਅਰਬੀ ਕੱਟਣ ਦੇ ਜੇ ਅੱਜ ਆਪ ਹੀ।
ਲੈ ਵਿਹਲੇ ਬੈਠੇ, ਮੈਂ ਨੂੰਹ ਨੂੰ ਕਿਹਾ ਫੜਾ ਦੇ, ਮੈਂ ਬੈਠੀ ਇੱਥੇ ਅਰਬੀ ਕੱਟੀ ਜਾਂਦੀ ਹਾਂ, ਫਿਰ ਕੀ ਹੋ ਗਿਆ?
ਲਿਆਓ ਬਾਬਾ ਜੀ, ਮੈਂ ਕੱਟ ਦਿੰਨੀ ਆ।
ਲੋ,
ਸਾਨੂੰ ਵੀ ਕਿਤੇ ਸੇਵਾ ਦਾ ਮੌਕਾ ਮਿਲ ਜਾਊਗਾ।
ਸੇਵਾ ਅਸੀਂ ਤੁਹਾਡੀ ਕਰਨੀ ਹੈ ਕਿ ਤੁਹਾਡੇ ਕੋਲੋਂ ਅਸੀਂ ਕਰਵਾਉਣੀ ਹੈ?
ਫਿਰ ਬਾਬਾ ਜੀ, ਜੇ ਤੁਸੀਂ ਸਾਡੀ ਸੇਵਾ ਕਰਨੀ ਆ ਨਾ,
ਹਾਂਜੀ,
ਤੇ ਮੇਰੀ ਨੂੰਹ ਦੀ ਝੋਲੀ 'ਚ ਇੱਕ ਪੁੱਤ ਦੀ ਦਾਤ ਬਖਸ਼ ਦਿਓ।
ਤੈਨੂੰ ਕਿੰਨੀ ਵਾਰੀ ਕਿਹਾ ਵਾ, ਐਨੇ ਸਾਲਾਂ ਤੋਂ ਤੂੰ ਇੱਥੇ ਆਨੀ ਪਈ ਏ, ਕਿੰਨੀ ਵਾਰੀ ਕਿਹਾ, ਜਦੋਂ ਤੱਕ ਤੇਰੇ ਨੂੰਹ ਨੇ ਇੱਥੇ ਨਹੀਂ ਆਣਾ, ਅਸੀਂ ਆਪਣੇ ਇੱਥੇ ਪੁੜੀ ਨਹੀਂ ਉਹਨੂੰ ਦੇ ਦੇਣੀ, ਉਦੋਂ ਤੱਕ ਬਸ ਇਦਾਂ ਹੀ ਆ। ਜੇ ਉਦੋਂ ਦੀ ਦਿੱਤੀ ਹੁੰਦੀ ਪੁੜੀ, ਅੱਜ ਤੇਰੇ ਘਰ ਪੁੱਤਾਂ ਦੀਆਂ ਲੈਣਾਂ ਲੱਗੀਆਂ ਹੋਣੀਆਂ ਸੀ, ਲੈਣਾਂ ਲੱਗੀਆਂ ਹੋਣੀਆਂ ਸੀ।
ਗੱਲ ਤਾਂ ਸਹੀ ਕਹਿਣ ਡੇ ਜੇ ਤੁਸੀਂ।
ਹਾਂਜੀ।
ਕਈ ਸਾਲ ਹੋ ਗਏ ਇੱਥੇ ਮੱਥੇ ਟੇਕਣ ਡਈ ਨੂੰ, ਪਰ ਮੇਰੀ ਵੀ ਮਜਬੂਰੀ ਆ ਬਾਬਾ ਜੀ, ਮੈਂ ਕੀ ਕਰਾਂ?
ਹਾਂਜੀ।
ਉਹ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੀ। ਤੇ ਤੁਹਾਨੂੰ ਪਤਾ ਹੈ, ਇੱਕ ਮਾਂ ਨੂੰ ਤੇ ਇਹ ਹੁੰਦਾ ਨਾ ਕਿ ਮੇਰੇ ਪੁੱਤ ਦਾ ਦੀਵਾ ਬਲਦਾ ਰਵੇ।
ਗਾਂਹ ਤੋਂ ਗਾਂਹ ਔਰ ਪਰਿਵਾਰ ਵਧੇ, ਉਹਦਾ ਨਾਮ ਹੋਵੇ। ਧੀਆਂ ਦੇ ਨਾਲ ਨਾਂ ਥੋੜਾ ਹੁੰਦਾ। ਤੁਸੀਂ ਕਰੋ ਕੁਝ, ਕਰੋ ਕੁਝ, ਕਿਰਪਾ ਕਰ ਦੋ। ਮੇਰੀਆਂ ਦੋ ਧੀਆਂ ਢੱਕੀਆਂ ਜਾਣਗੀਆਂ, ਇੱਕ ਪੁੱਤ ਹੋ ਜਾਊਗਾ, ਮੇਰੀਆਂ ਦੋ ਧੀਆਂ ਢੱਕੀਆਂ ਜਾਣਗੀਆਂ। ਕਰ ਦੋ ਕਿਰਪਾ, ਦੇ ਦੋ ਪੂੜੀ, ਜਿਸ ਤਰ੍ਹਾਂ ਕਹੋਗੇ ਮੈਂ ਦੇ ਦੇਵਾਂਗੀ ਉਹਨੂੰ।
ਮੇਰੀ ਗੱਲ ਸੁਣੋ, ਦੇ ਦੇਵਾਂਗੇ ਕੀ, ਉਹਨੂੰ ਖਵਾਣੀ ਹੈ ਕਿਸੇ ਤਰੀਕੇ ਨਾਲ। ਇਹ ਕਹਿੰਦੀ ਆ ਵੀ ਉਹ ਮਤਲਬ ਮੈਂ ਉਹਨੂੰ ਕਿੱਦਾਂ ਦੇ ਸਕਦੀ ਆ, ਉਹ ਆਂਦੀ ਨਹੀਂ ਇੱਥੇ, ਪਰ ਉਹਨੂੰ ਖਵਾਣੀ ਪੈਣੀ ਆ। ਇਹ ਵੇਖ ਲੈ ਕਿੱਦਾਂ ਖਵਾਣੀ ਆ।
ਖਵਾਉਣ ਦੀ ਗੱਲ ਤਾਂ ਤੁਸੀਂ ਕਰਨ ਡਏ ਜੇ,
ਹਾਂਜੀ,
ਪਰ ਮੈਂ ਕੀ ਕਰਾਂ? ਉਹਦੇ ਢਿੱਡ 'ਚ ਤਾਂ ਵਹਿਮ ਹੀ ਭਰਿਆ ਹੋਇਆ। ਉਹ ਤਾਂ ਮੇਰੇ ਹੱਥੋਂ ਕੋਈ ਚੀਜ਼ ਖਾਂਦੀ ਨਹੀਂ। ਜੇ ਮੈਂ ਬਣਾਉਣ ਲੱਗਦੀ ਆ ਤੇ ਮੈਨੂੰ ਪਹਿਲਾਂ ਹੀ ਕਹਿ ਦਿੰਦੀ ਆ ਕਿ ਮੰਮੀ ਜੀ ਤੁਸੀਂ ਬੈਠੋ, ਮੈਂ ਆਪੇ ਬਣਾ ਦਵਾਂਗੀ। ਮੈਨੂੰ ਤਾਂ ਮੌਕਾ ਮਿਲਦਾ ਹੀ ਨਹੀਂ। ਜੇ ਮੌਕਾ ਮਿਲਦਾ ਹੁੰਦਾ ਨਾ, ਮੈਂ ਤਾਂ ਕਦੋਂ ਦੀ ਪੁੜੀ ਲੈ ਨਹੀਂ ਸੀ ਤੁਹਾਡੇ ਕੋਲੋਂ।
ਮੇਰੀ ਗੱਲ ਸੁਣ, ਨਿਰਾਸ਼ ਨਾ ਹੋ।
ਨਿਰਾਸ਼ ਕਿਉਂ ਨਾ ਹੋਵਾਂ?
ਮੇਰੀ ਗੱਲ ਸੁਣ, ਆ ਵੇਖ, ਪੁੜੀਆਂ ਤੇ ਸਾਡੇ ਕੋਲ ਪਈਆਂ, ਅਸੀਂ ਪਹਿਲਾਂ ਹੀ ਬਣਾ ਕੇ ਰੱਖੀਆਂ ਹੋਈਆਂ, ਕਿਉਂਕਿ ਬੜਿਆਂ ਲੋਕਾਂ ਦੀ ਖੈਰਾਂ ਝੋਲੀ 'ਚ ਖੈਰ ਪੈਣੀ ਹੁੰਦੀ ਹੈ।
ਤੇ ਫਿਰ ਪਾ ਦੋ ਨਾ,
ਨਹੀਂ, ਇਹ ਮੈਂ ਪਾ ਦੂੰ, ਮੇਰੇ ਨਾਲ ਭਾਵੇਂ ਤੂੰ ਹੁਣੇ ਲੈ ਜਾ।
ਤੇ ਦੇ ਦੋ ਫਿਰ ਮੈਨੂੰ।
ਮੇਰੀ ਇੱਕ ਗੱਲ ਸੁਣ, ਗੱਲ ਏਦਾਂ ਵਾ ਵੀ ਇਹ ਪੁੜੀ ਵੇਸਟ ਨਹੀਂ ਜਾਣੀ ਚਾਹੀਦੀ। ਪਹਿਲਾਂ ਆਪਣੇ ਘਰ ਸਲਾਹ ਕਰ ਲੈ ਵੀ ਕਿਹੜੀ ਤਰਕੀਬ ਸੋਚਣੀ ਆ ਇਹ ਪੁੜੀ ਉਹਨੂੰ ਖਵਾਉਣ ਦੀ। ਜਦੋਂ ਤੱਕ ਇਹ ਪੁੜੀ ਉਹਨੇ ਖਾਧੀ ਨਾ, ਉਦੋਂ ਤੱਕ ਕੋਈ ਫਾਇਦਾ ਨਹੀਂ ਗਾ। ਠੀਕ ਹੈ, ਪੁੜੀ ਪਈ ਹੋਈ ਆ, ਆਪਣੇ ਘਰ ਸਲਾਹ ਕਰ ਲੈ ਕਿੱਦਾਂ ਦੇਣੀ ਆ ਕਿੱਦਾਂ ਨਹੀਂ ਦੇਣੀ, ਸਕੀਮ ਸੋਚ ਲੈ ਤੇ ਮੇਰੇ ਕੋਲ ਉਦੋਂ ਹੀ ਆ ਜੀ। ਇਹ ਤੇਰੇ ਨਾਂ ਦੀ ਪੁੜੀ ਪਈ।
ਇਹਦਾ ਮਤਲਬ ਤੇ ਇਹ ਹੋ ਗਿਆ ਨਾ ਬਾਬਾ ਜੀ ਕਿ ਮੈਂ ਕਦੀ ਵੀ ਆਪਣੇ ਪੋਤਰੇ ਦਾ ਮੂੰਹ ਨਹੀਂ ਵੇਖ ਸਕਦੀ। ਤੁਹਾਡੇ ਕਹਿਣ ਦਾ ਤੇ ਇਹੋ ਹੀ ਮਤਲਬ ਹੈ ਨਾ।
ਨਾ ਬੱਚਾ, ਮੇਰੀ ਗੱਲ ਸੁਣ, ਇਹੋ ਜਿਹੀ ਗੱਲ ਨਾ ਕਰ। ਉਮੀਦ ਤੇ ਦੁਨੀਆ ਕਾਇਮ ਹੈ, ਸਮਝ ਆਈ? ਉਮੀਦ ਨਾਲ ਹੀ ਇੱਥੇ ਆਈ ਸੀ ਨਾ, ਤੇਰੀਆਂ ਆਸਾਂ ਪੂਰੀਆਂ ਹੋਣਗੀਆਂ। ਜਾ ਤੂੰ ਕਰੀ ਕੋਸ਼ਿਸ਼ ਕਰ, ਤੇਰੀ ਪੁੜੀ ਪਈ ਹੋਈ ਹੈ, ਚਿੰਤਾ ਨਾ ਕਰ। ਚੱਲ ਜ਼ਰੂਰ ਤੇਰੀ ਸੁਣੇਗਾ ਉਹ ਮਾਲਕ ਬੈਠਾ ਸੁਣਨ ਵਾਲਾ। ਜੈ ਹੋ, ਜੈ ਹੋ।
ਹਾਏ ਰੱਬਾ, ਮੈਂ ਕੀ ਕਰਾਂ? ਇਹ ਤਾਂ ਕਹਿੰਦੇ ਨੇ ਕਿ ਪੂੜੀ ਤੇਰੇ ਨੂੰਹ ਨੂੰ ਖਾਣੀ ਪੈਣੀ ਹੈ, ਪਰ ਉਹ ਤਾਂ ਮੇਰੇ ਹੱਥੋਂ ਕੁਝ ਖਾਂਦੀ ਨਹੀਂ। ਕੌਣ ਐਸਾ ਹੈਗਾ ਕਿ ਜਿਹੜਾ ਉਹਨੂੰ ਖਵਾ ਦੇਵੇ? ਹਾਂ, ਖਵਾ ਸਕਦਾ ਹੈ, ਇੱਕ ਜਣਾ ਖਵਾ ਸਕਦਾ ਹੈ।